ਜੀ, ਗੁੰਡਾ ਰਾਜ ਆ ਪੰਜਾਬ ਦੇ ਵਿੱਚ, ਔਰ ਉਹ ਗੁੰਡਾ ਰਾਜ ਦੀ ਜਿਹੜੀ ਤਸਵੀਰ ਆ, ਉਹ ਪੁਲਿਸ ਦੇ ਰਾਹੀਂ ਪੇਸ਼ ਕੀਤੀ ਜਾ ਰਹੀ ਆ। ਆਪਣੇ ਜਮਹੂਰੀਅਤ ਹੱਕਾਂ ਦੇ ਲਈ ਲੜਨ ਵਾਲੇ ਲੋਕਾਂ ਦੇ ਘਰਾਂ ਦੇ ਉੱਤੇ ਲਗਾਤਾਰ ਉਹਨਾਂ ਨੂੰ ਨਜ਼ਰਬੰਦ ਕਰਨਾ, ਸਦਮਾ ਸਿਧਾਂਤ ਦੇਣਾ, ਪਰਿਵਾਰਾਂ ਨੂੰ ਤੰਗ ਕਰਨਾ। ਤੇ ਅੱਜ ਫਿਰ ਦੁਬਾਰਾ ਪਿੰਡ ਚੀਮਾ ਖੁੱਡੀ ਦੇ ਵਿੱਚ ਕੋਈ ਵੀ ਕਮਿਟਮੈਂਟ ਜਿਹੜੀ ਆ, ਉਹ ਸਿਰੇ ਨਹੀਂ ਲੱਗਦੀ ਪਈ। ਹਰ ਗੱਲਬਾਤ ਜਿਹੜੀ ਆ, ਉਹ ਝੂਠ ਸਾਬਤ ਹੁੰਦੀ ਪਈ ਆ। ਤੇ ਲਗਭਗ ਸਵੇਰ 5:30 ਵਜੇ ਤੋਂ ਵੱਡਾ ਪੁਲਿਸ ਬਲ ਲੈ ਕੇ, ਬਿਨਾਂ ਪੈਸੇ ਦਿੱਤਿਆਂ ਤੇ ਬਿਨਾਂ ਕੋਈ ਹੱਲ ਕੀਤਿਆਂ, ਬਿਨਾਂ ਆਰਬਿਟ੍ਰੇਸ਼ਨ ਦੀਆਂ ਫਾਈਲਾਂ ਨੂੰ ਕਿਸੇ ਖਾਤੇ 'ਚ ਪਾਇਆਂ, ਦੁਬਾਰਾ ਕਬਜ਼ਾ ਲੈਣ ਵਾਸਤੇ ਚੜ੍ਹੇ ਨੇ। ਇਹਨਾਂ ਲੋਕਾਂ ਦੇ ਵਾਸਤੇ ਜ਼ਮੀਨ ਜਿਹੜੀ ਆ, ਇਹ ਕੇਵਲ ਰੋਜੀ ਰੋਟੀ ਦਾ ਵਸੀਲਾ ਨਹੀਂ, ਇਹਨਾਂ ਕੋਲ ਜ਼ਿੰਦਗੀ ਜੀਉਣ ਦਾ ਆਧਾਰ ਕੇਵਲ ਇਹ ਜ਼ਮੀਨ ਹੀ ਬਚੀ ਹੈ। ਅਸੀਂ ਜੰਗ ਕਰਾਂਗੇ, ਅਸੀਂ ਆਪ ਦਾ ਸੰਘਰਸ਼ ਵਿੱਢ ਕੇ ਰੱਖਾਂਗੇ ਉਦੋਂ ਤੱਕ ਜਦੋਂ ਤੱਕ ਜਾਂ ਸਾਡੇ 'ਚ ਸਵਾਸ ਆ ਤੇ ਜਾਂ ਜਿੰਨੀ ਦੇਰ ਤੱਕ ਸਾਡੇ ਜਮਹੂਰੀਅਤ ਹੱਕਾਂ ਦੀ ਪੂਰਤੀ ਨਹੀਂ ਹੁੰਦੀ। ਲਗਾਤਾਰ ਇਹ ਸੰਘਰਸ਼ ਜਿਹੜਾ ਆ, ਇਸੇ ਤਰ੍ਹਾਂ ਇਸੇ ਧਰਤੀ ਤੇ ਸਾਨੂੰ ਜਾਰੀ ਰੱਖਣਾ।
ਅਸੀਂ ਪਛਾਣੀ ਸਾਹਿਬ ਸੁਣਿਆ ਕਿ ਇੱਕ ਤੁਹਾਡਾ ਕਿਸਾਨ ਆਗੂ ਅਜੈਬ ਸਿੰਘ ਨੂੰ ਅਰੈਸਟ ਘਰੋਂ ਕੀਤਾ ਤੇ ਉਹਦੀ ਮਾਤਾ ਨੂੰ ਬਹੁਤ ਜਿਹੜਾ ਪੰਜਾਬ ਪੁਲਿਸ ਦਾ ਇੱਕ ਏਐਸਆਈ ਕਿ ਕਿਹੜਾ ਅਫਸਰ ਸੀ, ਉਹਨੇ ਧੱਕੇ ਮਾਰੇ ਆ ਬਜ਼ੁਰਗ ਔਰਤ ਨੂੰ।
ਬਿਲਕੁਲ, ਸਵੇਰੇ ਅਜੈਬ ਸਿੰਘ ਖੁੱਡੀ ਨੂੰ ਜਿਹੜਾ ਆ, ਜਦੋਂ ਲਗਭਗ 5:30 ਵਜੇ ਇਹਨਾਂ ਨੇ ਕਬਜ਼ਾ ਕਰਨਾ ਸ਼ੁਰੂ ਕੀਤਾ ਤੇ ਉਹਨੂੰ ਉੱਥੋਂ ਫੜ ਕੇ ਜਦੋਂ ਲੈ ਕੇ ਗਏ ਨੇ ਤੇ ਉਹਦੀ ਮਾਤਾ ਦੇ ਨਾਲ ਬੜਾ ਦੁਰਵਿਹਾਰ ਕੀਤਾ ਗਿਆ, ਧੱਕੇ ਵੀ ਮਾਰੇ ਗਏ ਨੇ ਤੇ ਬੜੀ ਅਪਸ਼ਬਦਾਵਲੀ ਬੋਲੀ ਗਈ ਆ। ਬਿਲਕੁਲ ਸਾਡੇ ਕੋਲ ਕੋਈ ਬੰਦੂਕਾਂ ਨਹੀਂ ਆ, ਕੋਈ ਬੰਬ ਗੋਲੇ ਸਾਡੇ ਕੋਲ ਨਹੀਂ ਹੈਗੇ, ਸਾਡੇ ਕੋਲ ਸ਼ਾਂਤੀ ਦਾ ਰਸਤਾ ਆ। ਅਸੀਂ ਸ਼ਾਂਤੀ ਦੇ ਨਾਲ ਬੈਠ ਕੇ ਇਸ ਸੰਘਰਸ਼ ਨੂੰ ਬਿਲਕੁਲ ਪੁਰਨ ਅਮਨ ਦੇ ਨਾਲ ਸਿਰੇ ਲਾਵਾਂਗੇ ਜੀ।
ਸੋ ਤੁਸੀਂ